ਹਾਲੀ ਇੱਕ ਮਕਦਮਾ ਦਰਜ ਹੋਇਆ ਸੀ 279 ਨੰਬਰ 1911 2024 ਨੂੰ ਜਿਹੜਾ ਕਿ ਟਰੈਕਟਰ ਚੋਰੀ ਕਰਕੇ ਇਹਨਾਂ ਦਾ ਸਰਦਾਰ ਮਨਜੀਤ ਸਿੰਘ ਗਿਲਜੀਆਂ ਤੋਂ ਇਹਨਾਂ ਦਾ ਟਰੈਕਟਰ ਚੋਰੀ ਕਰਕੇ ਇਹਨਾਂ ਦਾ ਸੀਰੀ ਲੈ ਗਿਆ ਸੀਗਾ ਬਿਹਾਰ ਲੈ ਗਿਆ ਸੀਗਾ ਹੁਣ ਜਿਹੜੇ ਸਾਡੇ ਇੱਥੇ ਹਿਨਸ ਕ੍ਰਾਈਮ ਦੇ ਤਹਿਤ ਜਿਹੜੇ ਮਹਿਮ ਚੱਲ ਰਹੀ ਆ ਸਾਡੇ ਐਸਐਸਪੀ ਸਾਹਿਬ ਸੀਰੀ ਸੰਦੀਪ ਮਲਕ ਜੀ ਤੇ ਡੀਆਈਜੀ ਰੇਂਜ ਸਾਡੇ ਨਵੀਨ ਸਿੰਘ ਲਾ ਜੀ ਜਿਨ੍ਹਾਂ ਕੋਲ ਅਸੀਂ ਪਰਮਿਸ਼ਨ ਲੈ ਕੇ ਆਪਣੀ ਟੀਮ ਅਸੀਂ ਆ ਗੁਰਿੰਦਰਜੀਤ ਸਿੰਘ ਐਸਚੋ ਨਾਗਰਾ ਐਸਚੋ ਟਾਂਡਾ ਆ ਜਿਹੜੇ ਇਹਨਾਂ ਦੇ ਨਾਲ ਏਐਸਆਈ ਜਸਬੀਰ ਸਿੰਘ ਇਹਨਾਂ ਨੂੰ ਅਸੀਂ ਬਿਹਾਰ ਭੇਜਿਆ ਔਰ ਬਿਹਾਰ ਤੋਂ ਅਸੀਂ ਇਹ ਟਰੈਕਟਰ ਰਿਕਵਰ ਕਰਕੇ ਬਾਈ ਰੋਡ ਅਸੀਂ ਲੈ ਕੇ ਟਾਂਡੇ ਆਏ ਆ ਔਰ ਡੰਡ ਲਿਆ ਕੇ ਜਿਹੜੇ ਇਹਨਾਂ ਦੇ ਅਸਲੀ ਮਾਲਕ ਆ ਮਨਜੀਤ ਸਿੰਘ ਗਿਲਜੀਆ ਇਹਨਾਂ ਨੂੰ ਸੌਂਪ ਰਹੇ ਆ ਜੀ ਇਹ ਚਾਬੀਆਂ ਨੇ ਇਹ ਅਸੀਂ ਦੇ ਰਹੇ ਆ ਸਰ ਇਹ ਜਿਹੜੀ ਇਹ 1911 2024 ਨੂੰ ਹੋਈ ਸੀ ਇਹ ਕਿੰਨੇ ਸਾਲ ਹੋ ਗਿਆ ਨਾ ਸੱਤ ਅੱਠ ਸੱਤ ਅੱਠ ਮਹੀਨੇ ਹੋਏ ਆ ਜੀ ਹਾਂ ਤੇ ਬਾਕੀ ਅਸੀਂ ਇਹਨਾਂ ਨੂੰ ਦੇ ਦਿੱਤਾ ਆ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਜਿਹੜਾ ਚੋਰੀ ਹੋਇਆ ਸੀ ਤੇ ਪਿਛਲੇ ਸਾਲ 2024 ਦੇ ਵਿੱਚ ਨਵੰਬਰ ਚ ਚੋਰੀ ਕਰਕੇ ਇਹ ਭਈਆ ਸੀਗਾ ਬਿਹਾਰ ਦਾ ਜਿਹੜਾ ਸਾਡੇ ਪਿੰਡ ਕਪ ਕਰਦਾ ਸੀ ਰਜੀਸ਼ਾ ਇਹ ਰਾਤ ਦੇ ਟਾਈਮ ਟਰੈਕਟਰ ਚੋਰੀ ਹਵੇਲੀ ਦੇ ਵਿੱਚੋਂ ਕਰਕੇ ਲੈ ਗਿਆ ਸੀ ਟਰੈਕਟਰ ਚਾਲੀ ਜਿੱਦਾਂ ਉਹਨੂੰ ਪੁਲਿਸ ਨੇ ਤੁਹਾਨੂੰ ਚਾਬੀਆਂ ਇਹਦੀਆਂ ਵਾਪਸ ਲਿਆ ਗਏ ਉਹ ਤੋਂ ਬਹੁਤ ਵਧੀਆ ਕਿ ਦਿੱਤਾ ਕਿਦਾਂ ਦਾ ਲਾਭ ਮਹਿਸੂਸ ਹੋ ਰਿਹਾ ਤੁਹਾਨੂੰ ਪ੍ਰਸ਼ਾਸਨ ਦਾ ਬਹੁਤ ਵਧੀਆ ਇਹਦੇ ਵਿੱਚ ਇਹਨਾਂ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਆ ਜਿਹਦੇ ਵਿੱਚ ਡਿਪਟੀ ਸਾਹਿਬ ਦਾ ਮੈਂ ਆਤੀ ਧੰਨਵਾਦੀਆਂ ਤੇ ਐਸ ਐਚਓ ਸਾਹਿਬ ਦਾ ਕਿ ਜਿਨ੍ਹਾਂ ਨੇ ਆਪਣੀ ਟੀਮ ਭੇਜ ਕੇ ਮੇਰੀ ਬਹੁਤ ਹੀ ਵੱਡੀ ਹੈਲਪ ਕੀਤੀ ਆ ਮੈਨੂੰ ਇਹ ਭਰੋਸਾ ਸੀ ਕਿ ਇਹ ਬੰਦਾ ਬਹੁਤ ਵਧੀਆ ਕੰਮ ਕਰਦਾ ਪਿਆ ਪਰ ਉਸ ਬੰਦੇ ਨੇ ਬਹੁਤ ਵੱਡਾ ਧੋਖਾ ਦੇ ਕੇ ਤੇ ਇਹ ਕੰਮ ਕੀਤਾ ਔਰ ਨੇਪਾਲ ਬਾਰਡਰ ਤੋ ਜਾ ਕੇ ਗੁਰਨਾ ਥਾਣਾ ਸੀਗਾ ਜਿੱਥੂ ਜਾ ਕੇ ਇਹ ਰਿਕਵਰ ਹੋਇਆ ਟਰੈਕਟਰ ਤੇ ਉਤੋਂ ਨਾਲ ਤਿੰਨ ਬੰਦੇ ਪੁਲਿਸ ਦੇ ਗਏ ਸੀ ਜਿਨ੍ਹਾਂ ਜੇ ਜਸਵੀਰ ਸਿੰਘ ਜੀ ਤੇ ਜਸਪ੍ਰੀਤ ਤੇ ਅਮਨਪ੍ਰੀਤ ਅਮਨਜੀਤ ਸਿੰਘ ਨਹੀਂ ਉਹਦੀ ਅਜੇ ਤੱਕ ਰੈਸਟ ਨਹੀਂ ਪਈ ਹੈ ਕਿ ਉਹ ਭੱਜਿਆ ਦੌੜ ਪਗੌੜਾਈ ਆ ਬਾ ਮੁੰਡਾ ਸਾਡੇ ਕੋਲ ਨਹੀਂ ਆ ਹਾਂਜੀ ਹਾਂਜੀ ਤੇ ਤੁਹਾਨੂੰ ਪਤਾ ਕਿਦਾਂ ਲੱਗਾ ਕਿ ਉਹ ਜਿਹੜਾ ਤਾਂ ਉਸਦੇ ਲੋਕਾਂ ਨੇ ਸਾਡੀ ਮਦਦ ਕੀਤੀ ਆ ਉਹ ਆਪਣਾ ਤਾਲਮੇਲ ਕੀਤਾ ਸੀਗਾ ਉਤੋਂ ਸਾਨੂੰ ਲੱਗਾ ਐਸੇ ਅਕਾਦੀ ਫਿਰ ਇਹਨਾਂ ਨੇ ਉੱਥੇ ਰਰਿਆ ਥਾਣੇ ਰਿਪੋਰਟ ਕੀਤੀ ਉਹਨਾਂ ਨੂੰ ਕਾਲ ਕੀਤੀ ਫਿਰ ਉਹਨਾਂ ਨੇ ਅੱਗੇ ਨੇਪਾਲ ਬਾਰਡਰ ਤੇ ਗੁਰਨਾਥ ਖਾਨਾ ਸੀਗਾ ਉਹਨਾਂ ਨੂੰ ਸੂਚਿਤ ਕੀਤਾ ਕਿ ਟਰੈਕਟਰ ਇੱਥੋਂ ਚੋਰੀ ਹੋਇਆ ਹੈ ਤੇ ਫਿਰ ਉਸ ਤੋਂ ਬਾਅਦ